ਜਰਾ ਹੁਣ ਗੌਰ ਕਰਨਾ, ਤੇਰੀ ਭੁੱਲ ਭੁਲਾਇਆ ਤੈਨੂੰ, ਕਿ ਤੇਰੀ ਭੁੱਲ ਕਰਕੇ ਹੀ ਤੂੰ ਭੁੱਲ ਕੇ ਬੈਠਾ ਹੈ ਕਿ ਮੈਂ ਕੌਣ ਹਾਂ। ਇਸ ਲਈ ਜਰਾ ਖੋਲ ਅੱਖੀਂ, ਤੂੰ ਉਹ ਹੈ। ਇਹ ਉਹ ਹੈ ਦਾ ਇਸ਼ਾਰਾ ਕੀ ਹੈ? ਕਿ ਹੁਣ ਅੱਖਾਂ ਖੋਲਣ ਦਾ ਟਾਈਮ ਆ ਗਿਆ। ਬੋਲੋ, ਸਮਝਦੇ ਹੋ ਕਿ ਨਹੀਂ? ਅੱਖਾਂ ਖੋਲਣ ਦਾ ਟਾਈਮ ਆ ਗਿਆ। ਇਸ ਲਈ ਕਿਸੇ ਨੇ ਪੁੱਛਿਆ ਇੱਕ ਫਕੀਰ ਨੂੰ ਕਿ ਮਹਾਰਾਜ, ਸਵੇਰਾ ਕਦੋਂ ਹੁੰਦਾ ਹੈ? ਸਵੇਰਾ ਕਦੋਂ ਹੁੰਦਾ ਹੈ? ਤਾਂ ਕੋਈ ਲਾਗੇ ਬੈਠਾ ਸੀ, ਉਹਨਾਂ ਕਿਹਾ, ਓਏ ਮੂਰਖ, ਇਹ ਵੀ ਪੁੱਛਣ ਵਾਲਾ ਸਵਾਲ ਹੈ ਕੋਈ? ਸਵੇਰਾ ਕਦੋਂ ਹੁੰਦਾ ਹੈ? ਜਦੋਂ ਸੂਰਜ ਚੜ੍ਹਦਾ, ਉਦੋਂ ਸਵੇਰਾ ਹੁੰਦਾ ਹੈ। ਸਮਝਦੇ ਹੋ ਕਿ ਨਹੀਂ? ਫਕੀਰਾਂ ਦੇ ਲਾਗੇ ਇੱਕ ਆਦਮੀ ਬੈਠਾ ਸੀ, ਉਹ ਕਹਿਣ ਲੱਗਾ, ਉਹ ਮੂਰਖਾ, ਇਹ ਵੀ ਸਵਾਲ ਪੁੱਛਣ ਵਾਲਾ ਕਿ ਸਵੇਰਾ ਕਦੋਂ ਹੁੰਦਾ ਹੈ, ਸਵੇਰ ਕਦੋਂ ਹੁੰਦੀ ਹੈ? ਉਹ ਜਦੋਂ ਸੂਰਜ ਚੜ੍ਹਦਾ, ਸਵੇਰ ਉਦੋਂ ਹੁੰਦੀ ਹੈ, ਸਵੇਰਾ ਉਦੋਂ ਹੁੰਦਾ ਹੈ। ਤਾਂ ਫਕੀਰ ਕਹਿਣ ਲੱਗੇ, ਨਹੀਂ ਬੇਟਾ, ਜਦੋਂ ਸੂਰਜ ਚੜ੍ਹਦਾ ਹੈ, ਸਵੇਰ ਉਦੋਂ ਨਹੀਂ ਹੁੰਦੀ। ਜਦੋਂ ਸੂਰਜ ਚੜ੍ਹਦਾ, ਸਵੇਰਾ ਉਦੋਂ ਨਹੀਂ ਹੁੰਦਾ। ਸਹੀ ਮਾਇਨਿਆਂ 'ਚ ਸਵੇਰ ਉਦੋਂ ਹੁੰਦੀ ਹੈ ਜਦੋਂ ਬੰਦੇ ਦੀ ਅੱਖ ਖੁੱਲਦੀ ਹੈ, ਜਦੋਂ ਬੰਦਾ ਜਾਗਦਾ ਹੈ। ਤਾਂ ਹੀ ਤੇ ਕਹਾਵਤ ਵੀ ਹੈ ਨਾ, ਜਬ ਜਾਗੋ ਤਭੀ ਸਵੇਰਾ। ਹੁਣ ਸੂਰਜ ਨਿਕਲਿਆ ਹੈ, ਫਰਜ਼ ਕਰੋ ਸੂਰਜ ਨਿਕਲਿਆ ਪੰਜ ਵਜੇ, ਤਾਂ ਬੰਦਾ ਹੀ ਸੁੱਤਾ ਉੱਠੇ ਦਸ ਵਜੇ, ਤਾਂ ਉਹਦੇ ਵਾਸਤੇ ਕੀ ਸੂਰਜ ਨੇ ਪੰਜ ਵਜੇ ਉੱਠ ਕੇ ਕਰਨਾ ਨਾ। ਹੁਣ ਇੱਥੇ ਇਸ਼ਾਰਾ, ਫਕੀਰ ਕਹਿੰਦੇ ਗੱਲ ਬਾਹਰਲੀ ਨਹੀਂ ਹੈ, ਇਹ ਗੱਲ ਹੈ ਅੰਦਰਲੀ ਅੱਖ ਖੋਲਣ ਦੀ, ਕਿ ਕਈ ਤਾਂ ਇਦਾਂ ਦੇ ਹੁੰਦੇ ਆ ਜਿਨ੍ਹਾਂ ਦੀ ਸਾਰੀ ਜ਼ਿੰਦਗੀ ਸੁੱਤਿਆਂ ਦੀ ਹੀ ਗੁਜ਼ਰ ਜਾਂਦੀ ਹੈ, ਉਹਨਾਂ ਦੀ ਅੰਦਰਲੀ ਗਿਆਨ ਦੀ ਅੱਖ ਖੋਲ੍ਹ ਹੀ ਨਹੀਂ ਪਾਉਂਦੀ, ਉਹ ਕਦੀ ਜਾਗ ਹੀ ਨਹੀਂ ਪਾਉਂਦੇ, ਉਹ ਕਦੀ ਸਮਝ ਹੀ ਨਹੀਂ ਪਾਉਂਦੇ ਆਪਣੇ ਅੰਦਰ ਬੈਠੀ ਹੋਈ ਉਹ ਸ਼ਕਤੀ ਨੂੰ, ਉਹ ਪ੍ਰਮਾਤਮਾ ਨੂੰ। ਔਰ ਜਿਹੜਾ ਆਪਣੇ ਅੰਦਰ ਬੈਠੀ ਸ਼ਕਤੀ ਨੂੰ ਨਾ ਸਮਝ ਪਾਇਆ, ਫਿਰ ਉਹ ਸੌ ਸਾਲ ਵੀ ਜੀ ਕੇ ਗਿਆ ਤਾਂ ਸਮਝ ਲਓ ਨੀਂਦ ਵਿੱਚ ਹੀ ਜੀ ਕੇ ਗਿਆ, ਬੇਹੋਸ਼ੀ ਵਿੱਚ ਹੀ ਜੀ ਕੇ ਗਿਆ, ਕਿਉਂਕਿ ਉਹਨੇ ਦੁਨੀਆ ਤਾਂ ਦੇਖ ਲਈ, ਸੰਸਾਰ ਤਾਂ ਦੇਖ ਲਿਆ, ਪਰ ਸੰਸਾਰ ਨੂੰ ਬਣਾਉਣ ਵਾਲੇ ਉਹ ਮਾਲਿਕ ਨੂੰ ਦੇਖ ਹੀ ਨਾ ਪਾਇਆ, ਉਹਦਾ ਆਨੰਦ ਲੈ ਹੀ ਨਾ ਪਾਇਆ, ਉਸ ਅਹਿਸਾਸ ਨੂੰ, ਉਸ ਆਨੰਦ ਨੂੰ ਅੰਦਰ ਮਹਿਸੂਸ ਹੀ ਨਹੀਂ ਕਰ ਪਾਇਆ ਕਿ ਉਸ ਮਾਲਿਕ ਨਾਲ ਜੁੜ ਕੇ, ਉਹਦਾ ਹੋ ਕੇ ਜੀਵਨ 'ਚ ਆਨੰਦ ਕੀ ਆਂਦਾ ਹੈ। ਉਹ ਕਦੀ ਉਹ ਚੀਜ਼ ਨੂੰ ਫੀਲ ਹੀ ਨਹੀਂ ਕਰ ਪਾਇਆ, ਤਾਂ ਸਮਝ ਲਓ ਉਹਦੀ ਜ਼ਿੰਦਗੀ ਵਿਅਰਥ ਹੀ ਚਲੀ ਗਈ। ਇਸ ਲਈ ਫਕੀਰਾਂ ਦੀ ਗੱਲ ਯਾਦ ਰੱਖਣਾ ਕਿ ਸੂਰਜ ਨਿਕਲਣਾ ਸਵੇਰ ਨਹੀਂ ਹੁੰਦੀ, ਸਵੇਰਾ ਨਹੀਂ ਹੁੰਦਾ। ਸਵੇਰਾ ਉਦੋਂ ਹੁੰਦਾ ਜਦੋਂ ਇਨਸਾਨ ਜਾਗਦਾ ਹੈ। ਔਰ ਇਹ ਜਾਗਣ ਦਾ ਮਤਲਬ ਬਾਹਰੋਂ ਨਹੀਂ ਹੈ, ਇਹ ਜਾਗਣ ਦਾ ਮਤਲਬ ਅੰਦਰੋਂ ਹੈ, ਜਿਹਦੇ ਬਾਰੇ ਇੱਥੇ ਇਸ਼ਾਰਾ ਕੀਤਾ ਕਿ ਜਰਾ ਖੋਲ ਅੱਖੀਂ, ਤੂੰ ਉਹ ਹੈ। ਕਹਿੰਦੇ ਅੱਖਾਂ ਖੋਲ ਕੇ ਦੇਖ ਤੂੰ ਕੌਣ ਹੈ, ਅੱਖਾਂ ਖੋਲ। ਔਰ ਜਦੋਂ ਅੱਖਾਂ ਖੋਲਣ ਦੀ ਗੱਲ ਆਉਂਦੀ ਹੈ ਤਾਂ ਬੰਦਾ ਸੋਚਦਾ, ਲੈ ਮੇਰੀਆਂ ਅੱਖਾਂ ਤਾਂ ਖੁੱਲੀਆਂ ਹੋਈਆਂ ਹੈ, ਮੈਂ ਤਾਂ ਦੇਖਦਾ ਰਿਹਾ ਹਾਂ। ਨਹੀਂ, ਇਹ ਅੱਖਾਂ ਦੀ ਗੱਲ ਨਹੀਂ ਹੋ ਰਹੀ, ਇਹ ਗੱਲ ਹੈ ਅੰਦਰਲੀ ਅੱਖ ਦੀ। ਔਰ ਅੰਦਰ ਕਿਹੜੀ ਅੱਖ ਹੈ? ਅੰਦਰ ਅੱਖ ਹੈ ਜਿਹਨੂੰ ਗਿਆਨ ਚਕਸ਼ੂ ਕਿਹਾ ਜਾਂਦਾ ਹੈ। ਚਕਸ਼ੂ ਦਾ ਮਤਲਬ ਅੱਖ ਹੁੰਦਾ ਹੈ, ਗਿਆਨ ਦੀ ਅੱਖ।
ਉਹ ਪ੍ਰੇਮ ਦੀ ਅੱਖ, ਉਹ ਵਿਸ਼ਵਾਸ ਦੀ ਅੱਖ ਜਦੋਂ ਤੇਰੇ ਅੰਦਰ ਖੁੱਲਦੀ ਹੈ, ਤਾਂ ਫਿਰ ਤੈਨੂੰ ਅਹਿਸਾਸ ਹੁੰਦਾ ਹੈ, ਕਿਉਂਕਿ ਈਸ਼ਵਰ ਨੂੰ, ਪਰਮਾਤਮਾ ਨੂੰ, ਪ੍ਰਭੂ ਨੂੰ ਦੇਖਣਾ ਹੈ ਤਾਂ ਅਸੀਂ ਉਹਨੂੰ, ਜਿਹਨੂੰ ਪ੍ਰੇਮ, ਗਿਆਨ ਜਾਂ ਵਿਸ਼ਵਾਸ, ਕਿਉਂਕਿ ਇਸ਼ਾਰਾ ਉਧਰ ਹੀ ਹੈ ਕਿ ਜਿਹਨੂੰ ਉਹ ਦ੍ਰਿਸ਼ਟੀ ਮਿਲ ਜਾਂਦੀ ਹੈ ਨਾ, ਫਿਰ ਉਹੀ ਦੇਖ ਪਾਉਂਦਾ ਹੈ ਕਿ ਮੇਰੇ ਅੰਦਰ ਕਿਹੜੀ ਸ਼ਕਤੀ ਕੰਮ ਕਰ ਰਹੀ ਹੈ। ਔਰ ਇਸੇ ਲਈ ਇਸ ਸ਼ਬਦ ਦੀ ਅਗਲੀ ਲਾਈਨ 'ਚ ਦੱਸਿਆ ਹੈ ਕਿ ਤੇਰੀ ਭੁੱਲ ਭੁਲਾਇਆ ਤੈਨੂੰ, ਜ਼ਰਾ ਖੋਲ ਅੱਖੀ ਤੂੰ ਉਹ ਹੈ, ਉਹ ਮਿਲੇ ਮੁਰਸ਼ਦ ਤੇਰਾ ਖੁੱਲ ਜਾਏ ਪਰਦਾ, ਫਿਰ ਪਤਾ ਲੱਗੇ ਤੂੰ ਜੋ ਹੈ। ਔਰ ਕਹਿੰਦੇ ਇਹ ਚੀਜ਼ ਦਾ ਅਹਿਸਾਸ ਕਦੋਂ ਹੁੰਦਾ ਹੈ, ਇਹ ਚੀਜ਼ ਦਾ ਪਤਾ ਕਦੋਂ ਲੱਗਦਾ ਹੈ? ਜਦੋਂ ਇਨਸਾਨ ਨੂੰ ਕਾਮਿਲ ਮੁਰਸ਼ਿਦ ਦੀ ਪ੍ਰਾਪਤੀ ਹੁੰਦੀ ਹੈ। ਜਦੋਂ ਇਨਸਾਨ ਕਾਮਿਲ ਗੁਰੂ ਦੇ ਨਾਲ ਜੁੜਦਾ ਹੈ, ਤਾਂ ਕਾਮਿਲ ਮੁਰਸ਼ਿਦ ਨਾਲ ਜੁੜ ਕੇ ਇਨਸਾਨ ਨੂੰ ਅੰਦਰ ਪਤਾ ਲੱਗਦਾ ਹੈ ਕਿ ਮੈਂ ਕੌਣ ਹਾਂ, ਮੈਂ ਕੀ ਹਾਂ। ਸਮਝਦੇ ਹੋ ਕਿ ਨਹੀਂ? ਇਸ ਲਈ ਇੱਥੇ ਅਸੀਂ ਤੁਹਾਨੂੰ ਵੀ ਇੱਕ ਗੱਲ ਕਵਾਂਗੇ ਕਿ ਸਭ ਤੋਂ ਪਹਿਲਾਂ ਆਪਣੇ ਅੰਦਰ ਇੱਕ ਇਹ ਗੱਲ ਜਾਣ ਲੈਣੀ ਹੈ, ਬਿਠਾ ਲੈਣੀ ਹੈ, ਮੰਨ ਲੈਣੀ ਹੈ, ਇਹ ਗੱਲ ਅੱਛੀ ਤਰ੍ਹਾਂ ਇਸ ਤਰ੍ਹਾਂ ਆਪਣੇ ਦਿਲ 'ਚ ਵਸਾ ਲੈਣੀ ਹੈ ਕਿ ਕਦੀ ਵੀ ਇਹ ਗੱਲ ਭੁੱਲੇ ਨਾ। ਔਰ ਇਹ ਗੱਲ ਕਿਹੜੀ ਹੈ? ਕਿ ਉਹ ਪਰਮ ਪਿਤਾ ਪਰਮਾਤਮਾ, ਉਹ ਪਰਮ ਸ਼ਕਤੀਸ਼ਾਲੀ ਪਰਮਾਤਮਾ ਮੇਰੇ ਅੰਦਰ ਹੀ ਹੈ। ਸਮਝਦੇ ਹੋ ਕਿ ਨਹੀਂ? ਇਹ ਗੱਲ ਨੂੰ ਅੱਛੀ ਤਰ੍ਹਾਂ, ਜਿੱਦਾਂ ਕਹਿੰਦੇ ਨਾ ਕਿਸੇ ਚੀਜ਼ ਨੂੰ ਫਿੱਟ ਕਰ ਦਿੱਤਾ ਤਾਂ ਮੁੜ ਕੇ ਉੱਥੋਂ ਨਿਕਲੇ ਨਾ। ਔਰ ਕਦੀ ਵੀ ਇਹ ਚੀਜ਼ ਨੂੰ ਵਿਸਰੋ ਨਾ, ਭੁੱਲੋ ਨਾ, ਕਿਉਂਕਿ ਜਦੋਂ ਇਸ ਵਿਸ਼ਵਾਸ ਨੂੰ ਅਸੀਂ ਇੰਨਾ ਮਜ਼ਬੂਤ ਕਰ ਲੈਂਦੇ ਹਾਂ ਕਿ ਪਰਮ ਪਿਤਾ ਪਰਮਾਤਮਾ ਮੇਰੇ ਅੰਦਰ ਹੈ, ਤਾਂ ਫਿਰ ਫਿਰ ਕਵਾਂਗੇ ਕਿ ਜਦੋਂ ਇਹ ਵਿਸ਼ਵਾਸ ਸਾਡੇ ਅੰਦਰ ਮਜ਼ਬੂਤ ਹੋ ਜਾਂਦਾ ਹੈ, ਤਾਂ ਫਿਰ ਸਾਨੂੰ ਸ਼ਕਤੀ ਕੀ ਮਿਲਦੀ ਹੈ, ਤਾਕਤ ਕੀ ਮਿਲਦੀ ਹੈ? ਫਿਰ ਤਾਕਤ ਇਹ ਮਿਲਦੀ ਹੈ ਕਿ ਅਸੀਂ ਹਰ ਮੁਸ਼ਕਿਲ ਦਾ ਸਾਹਮਣਾ ਕਰਨ ਲਈ ਤਿਆਰ ਹੋ ਜਾਂਦੇ ਹਾਂ। ਫਿਰ ਅਸੀਂ ਕਿਸੇ ਚੀਜ਼ ਦੀ ਚਿੰਤਾ ਨਹੀਂ ਕਰਦੇ, ਫਿਰ ਅਸੀਂ ਕਿਸੇ ਚੀਜ਼ ਤੋਂ ਡਰਦੇ ਨਹੀਂ ਆ, ਕਿਉਂਕਿ ਫਿਰ ਅਸੀਂ ਰੈਡੀ ਹੋ ਚੁੱਕੇ ਹਾਂ ਕਿ ਸਾਨੂੰ ਅਹਿਸਾਸ ਹੋ ਚੁੱਕਾ ਹੈ ਕਿ ਮੇਰੇ ਅੰਦਰ ਉਹ ਸ਼ਕਤੀ ਹੈ ਕਿ ਹਰ ਚੀਜ਼ ਦਾ ਮੁਕਾਬਲਾ ਮੈਂ ਕਰ ਸਕਦਾ ਹਾਂ। ਜਿੱਦਾਂ ਸਵਾਮੀ ਵਿਵੇਕਾਨੰਦ ਜੀ ਨੇ ਗੱਲ ਬੜੀ ਪਿਆਰੀ ਕਹੀ ਹੈ। ਸਵਾਮੀ ਵਿਵੇਕਾਨੰਦ ਜੀ ਦੀ ਜ਼ਿੰਦਗੀ 'ਚ ਨਾ ਕਈ ਸਮੱਸਿਆਵਾਂ ਆਈਆਂ, ਕਈ ਸਮੱਸਿਆਵਾਂ ਆਈਆਂ, ਕਈ ਪ੍ਰੋਬਲਮਾਂ, ਪਰੇਸ਼ਾਨੀਆਂ ਆਈਆਂ, ਪਰ ਸਵਾਮੀ ਵਿਵੇਕਾਨੰਦ ਜੀ ਕਦੀ ਨਿਰਾਸ਼ ਨਹੀਂ ਹੋਏ, ਕਦੀ ਉਦਾਸ ਨਹੀਂ ਹੋਏ, ਬਲਕਿ ਉਹਨਾਂ ਨੇ ਆਪਣੇ ਕੋਟ ਅੰਦਰ ਇੱਕ ਲਾਈਨ ਅੰਦਰ ਬੜੀ ਪਿਆਰੀ ਗੱਲ ਕਹੀ ਹੈ। ਉਹ ਕਹਿੰਦੇ, "संघर्ष करना मेरे लिए समस्या नहीं, मेरा शौक है। संघर्ष करना मेरे लिए समस्या नहीं, मेरा शौक है और जीतना जीतना मेरी जरूरत नहीं, मेरा जुनून है।" ਜ਼ਰਾ ਗੌਰ ਕਰੋ, ਇਹ ਸਵਾਮੀ ਵਿਵੇਕਾਨੰਦ ਜੀ ਦੀ ਲਾਈਨ ਹੈ। ਹੁਣ ਸੰਘਰਸ਼ ਕਰਨਾ ਕਿਉਂ ਸ਼ੌਕ ਹੈ? ਕਿਸੇ ਨੇ ਪੁੱਛਿਆ ਉਹਨਾਂ ਨੂੰ ਕਿ ਮਹਾਰਾਜ, ਤੁਸੀਂ ਇਹ ਗੱਲ ਕਹੀ ਕਿ ਸੰਘਰਸ਼ ਕਰਨਾ ਮੇਰੇ ਲਈ ਸਮੱਸਿਆ ਨਹੀਂ ਹੈ, ਮੇਰਾ ਸ਼ੌਕ ਹੈ, ਕਿ ਮਹਾਰਾਜ, ਲੋਕੀ ਤਾਂ ਕਹਿੰਦੇ ਸਾਨੂੰ ਸੰਘਰਸ਼ ਨਾ ਕਰਨਾ ਪਵੇ। ਸੰਘਰਸ਼ ਦਾ ਮਤਲਬ ਸਮਝਦੇ ਹੋ ਕਿ ਨਹੀਂ? ਸਮਝਦੇ ਹੋ ਕਿ ਨਹੀਂ? ਜਦੋਂ ਬੰਦਾ ਕਿਸੇ ਚੀਜ਼ ਵਾਸਤੇ ਸਟਰਗਲ ਕਰਦਾ ਹੈ, ਮਿਹਨਤ ਕਰਦਾ ਹੈ। ਹੁਣ ਫਰਜ਼ ਕਰੋ ਇੱਕ ਮੰਜ਼ਿਲ ਹੈ ਸਾਡੇ ਸਾਹਮਣੇ ਔਰ ਉਹ ਮੰਜ਼ਿਲ ਨੂੰ ਪਾਉਣ ਵਾਸਤੇ ਕਈ ਰੁਕਾਵਟਾਂ ਹੈ, ਤਾਂ ਜਦੋਂ ਉਹ ਰੁਕਾਵਟਾਂ ਦੀ ਗੁਜ਼ਰਦੇ ਆ, ਉਹਨਾਂ ਦਾ ਸਾਹਮਣਾ ਕਰਦੇ, ਤਾਂ ਸਮਝ ਲਓ ਅਸੀਂ ਸੰਘਰਸ਼ ਕਰ ਰਹੇ ਹਾਂ ਉਹਨਾਂ ਰੁਕਾਵਟਾਂ ਨਾਲ ਆਪਣੀ ਮੰਜ਼ਿਲ ਤੱਕ ਪਹੁੰਚਣ ਵਾਸਤੇ। ਹੁਣ ਇੱਕ ਇਨਸਾਨ ਹੈ, ਉਹ ਮੰਜ਼ਿਲ ਤਾਂ ਪਾਣਾ ਚਾਹੁੰਦਾ ਹੈ, ਪਰ ਜੋ ਰਸਤੇ 'ਚ ਸਮੱਸਿਆਵਾਂ ਹੈ, ਉਹ ਬੰਦਾ ਉਹਨਾਂ ਤੋਂ ਡਰਦਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਸਮਝ ਲਓ ਕਿ ਜਾਣਾ ਅਸੀਂ ਮੰਜ਼ਿਲ ਤੱਕ ਚਾਹੁੰਦੇ ਹਾਂ, ਪਰ ਰਸਤੇ ਵਿੱਚ ਕੁਝ ਸਮੱਸਿਆ ਹੈ, ਕੁਝ ਪ੍ਰੋਬਲਮ ਹੈ। ਉਹਨਾਂ ਪ੍ਰੋਬਲਮਾਂ ਤੋਂ ਡਰ ਕੇ ਅਸੀਂ ਘਰ ਬੈਠੇ ਹਾਂ ਕਿ ਪਹਿਲਾਂ ਇਹ ਪ੍ਰੋਬਲਮ ਦੂਰ ਹੋ ਜਾਵੇ, ਫਿਰ ਮੰਜ਼ਿਲ ਤੇ ਜਾਵਾਂਗੇ। ਤਾਂ ਯਾਦ ਰੱਖੋ, ਜਿਹੜਾ ਪ੍ਰੋਬਲਮ ਤੋਂ, ਪਰੇਸ਼ਾਨੀਆਂ ਤੋਂ, ਸਮੱਸਿਆਵਾਂ ਤੋਂ ਡਰ ਜਾਂਦਾ ਹੈ ਔਰ ਘਰ ਹੀ ਬੈਠਾ ਰਹਿੰਦਾ ਹੈ ਕਿ ਪਹਿਲਾਂ ਸਮੱਸਿਆ ਹਟੇ, ਫਿਰ ਮੈਂ ਮੰਜ਼ਿਲ ਤੇ ਜਾਊਂਗਾ, ਤਾਂ ਉਹ ਇਨਸਾਨ ਕਦੀ ਮੰਜ਼ਿਲ ਨੂੰ ਪਾ ਹੀ ਨਹੀਂ ਸਕਦਾ, ਕਿਉਂਕਿ ਜ਼ਿੰਦਗੀ 'ਚ ਸਮੱਸਿਆ ਤਾਂ ਸਦਾ, ਕਹਿ ਦਿਓ, ਕੋਈ ਆਣਾ ਇਦਾਂ ਦਾ ਟਾਈਮ ਕਿ ਸਮੱਸਿਆ ਨਾ ਹੋਵੇ? ਬੋਲੋ, ਸਮਝਦੇ ਹੋ ਕਿ ਨਹੀਂ? ਸਮੱਸਿਆ ਤਾਂ ਰਹਿਣੀ ਹੈ, ਪਰ ਜੇ ਅਸੀਂ ਸੋਚ ਲੈਂਦੇ ਆ, ਆ ਮੇਰੀ ਮੰਜ਼ਿਲ ਹੈ, ਮੈਂ ਇਸ ਨੂੰ ਪਾਣਾ ਹੈ, ਤਾਂ ਜਿਹੜੀ ਮਰਜ਼ੀ ਸਮੱਸਿਆ ਹੋਵੇ, ਇਹ ਮੇਰੇ ਵਾਸਤੇ ਕੋਈ ਟੈਨਸ਼ਨ ਦੀ ਗੱਲ ਨਹੀਂ ਹੈ, ਕੋਈ ਦੁੱਖ ਦੀ ਗੱਲ ਨਹੀਂ ਹੈ, ਕੋਈ ਡਰਨ ਦੀ ਗੱਲ ਨਹੀਂ ਹੈ, ਬਲਕਿ ਮੇਰਾ ਸ਼ੌਕ ਹੈ ਕਿ ਆਹ ਸਮੱਸਿਆ ਆ, ਮੈਂ ਤੇਰਾ ਸਾਹਮਣਾ ਕਰਨ ਨੂੰ ਤਿਆਰ ਹਾਂ, ਕਿਉਂਕਿ ਮੈਨੂੰ ਆਪਣੇ ਅੰਦਰ ਬੈਠੀ ਸ਼ਕਤੀ ਤੇ ਵਿਸ਼ਵਾਸ ਹੈ ਕਿ ਮੈਂ ਤੂੰ ਬੜੀ ਤੋਂ ਬੜੀ ਵੀ ਹੋਵੇਂ, ਪਰ ਮੇਰੇ ਅੰਦਰਲੀ ਤਾਕਤ ਤੋਂ ਬੜੀ ਨਹੀਂ ਹੋ ਸਕਦੀ। ਹਰ ਸਮੱਸਿਆ ਨੂੰ ਮੈਂ ਖਤਮ ਕਰਕੇ ਆਪਣੀ ਮੰਜ਼ਿਲ ਤੱਕ ਪਹੁੰਚ ਸਕਦਾ ਹਾਂ ਔਰ ਮਜ਼ਾ ਹੀ ਉਦੋਂ ਆਉਂਦਾ ਹੈ। ਸਮਝਦੇ ਹੋ ਕਿ ਨਹੀਂ? ਜਿੱਦਾਂ ਅਸੀਂ ਕਈ ਵਾਰ ਦੱਸੀ ਨਾ, ਬੱਚੇ ਵੀਡੀਓ ਗੇਮ ਖੇਡਦੇ ਐ, ਤਾਂ ਵੀਡੀਓ ਗੇਮ ਜਦੋਂ ਖੇਡਦੇ ਨਾ, ਜੇ ਪਹਿਲਾ ਲੈਵਲ ਹੁੰਦਾ ਹੈ ਜਾਂ ਦੂਸਰਾ ਲੈਵਲ ਹੁੰਦਾ ਹੈ, ਤਾਂ ਜਿੰਨਾ ਜਿੰਨਾ ਲੈਵਲ ਵੱਧਦਾ ਜਾਂਦਾ ਹੈ ਉਹਦੇ 'ਚ। ਖੇਲੀ ਕਦੀ ਗੇਮ ਤੁਸੀਂ? ਵੀਡੀਓ ਗੇਮ ਖੇਲੀ ਕਿਸੇ ਨੇ? ਜਦੋਂ ਪਹਿਲੀ ਪਹਿਲਾ ਲੈਵਲ ਆਂਦਾ ਹੈ ਤਾਂ ਥੋੜਾ ਈਜ਼ੀ ਹੁੰਦਾ ਹੈ, ਫਿਰ ਦੂਜੇ ਲੈਵਲ ਤੇ ਪਹੁੰਚ ਕੇ ਥੋੜਾ ਹੋਰ ਟਫ ਹੋ ਗਿਆ, ਉਹ 'ਚ ਹੋਰ ਕਈ ਕੁਝ ਹੁੰਦਾ ਇਦਾਂ ਦਾ, ਫਿਰ ਤੀਜਾ ਲੈਵਲ ਆ ਗਿਆ ਔਰ ਫਿਰ ਲਾਸਟ ਵਿੱਚ ਬੌਸ ਆਂਦਾ ਹੈ। ਸੋ ਦੱਸਣਾ ਕੀ ਚਾਹੁੰਦੇ ਆ ਕਿ ਕਈ ਬੰਦੇ ਡਰ ਜਾਂਦੇ ਆ, ਉਹ ਨਹੀਂ ਭਾਈ, ਮੈਂ ਨਹੀਂ ਗੇਮ ਖੇਲਣੀ, ਅੱਗੇ ਤਾਂ ਸਮੱਸਿਆ ਬੜੀ ਹੈ, ਮੈਂ ਨਹੀਂ ਚੋਂ ਪਾਰ। ਤਾਂ ਜਿਹਨਾਂ ਨੂੰ ਮਜ਼ਾ ਆਂਦਾ, ਉਹ ਕਹਿੰਦੇ ਲੈ, ਇਹ 'ਚ ਹੀ ਤਾਂ ਮਜ਼ਾ ਹੈ। ਉਹ ਖੇਲ ਕੇ ਹੱਸਦੇ ਐ, ਆਨੰਦ ਲੈਂਦੇ ਐ। ਸਮਝਦੇ ਹੋ ਕਿ ਨਹੀਂ? ਉੱਨੀ ਸੌ ਬਾਨਵੇਂ ਤੋਂ ਪਹਿਲਾਂ ਅਸੀਂ ਵੀ ਮਾਰੀਓ ਗੇਮ ਬੜੀ ਖੇਡਦੇ ਹੁੰਦੇ ਸੀ। ਉਹ ਗੋਭੀ ਖਾਣ ਵਾਲੀ, ਪਤਾ ਨਾ ਮਾਰੀਓ, ਇੱਕ ਉਹ ਸਿਰ ਮਾਰਦਾ ਹੈ ਜੋ ਗੋਭੀ ਨਿਕਲਦੀ ਹੈ, ਬੜੀ ਖੇਡਦੇ ਹੁੰਦੇ ਸੀ। ਉਹਦੇ 'ਚ ਰਸਤੇ 'ਚ ਕਦੀ ਉਹ ਆਣੀਆਂ ਕੀ ਹੁੰਦੀਆਂ, ਘੁੱਗੀਆਂ ਜਿਹੀਆਂ ਤੁਰੀਆਂ ਥੱਲੇ, ਉਹਨਾਂ ਤੇ ਛਾਲ ਮਾਰ ਕੇ ਉਹਨੂੰ ਐਦਾਂ ਕਰਕੇ ਐਦਾਂ ਮਾਰਨਾ, ਦੌੜੀ ਜਾਣਾ ਉਹਨੇ। ਜਾਂ ਉਹਦੇ 'ਚ ਹੋਰ ਕਈ ਬੌਸ ਆਣੇ ਇਦਾਂ ਦੇ ਜਿਹੜੇ ਅੱਗ ਛੱਡਦੇ ਸੀ। ਉਹ ਮਜ਼ਾ ਆਉਂਦਾ ਸੀ ਖੇਲ ਕੇ। ਤਾਂ ਜੇ ਬੰਦਾ ਸੋਚੇ ਲਈ ਵੀ ਨਹੀਂ ਵੀ ਉਹ ਅੱਗੇ ਉਹਨੂੰ ਘੁੱਗੀ ਜਿਹੀ ਆਉਂਦੀ, ਉਹਨੇ ਮੈਨੂੰ ਮਾਰ ਦੇਣਾ, ਉਹ ਅੱਗੇ ਬੌਸ ਆ ਗਿਆ ਤਾਂ ਮੈਂ ਨਹੀਂ ਗੇਮ ਖੇਡਣੀ, ਉਹ ਗੇਮ ਦਾ ਆਨੰਦ ਬੰਦਾ ਲੈ ਹੀ ਨਹੀਂ। ਇਹ ਦੱਸਣਾ ਚਾਹੁੰਦੇ ਆ, ਪਰ ਇਹ ਬਾਨਵੇਂ ਤੋਂ ਪਹਿਲਾਂ ਪਹਿਲਾਂ ਦੀ ਹੈ, ਫਿਰ ਬਾਨਵੇਂ ਤੋਂ ਬਾਅਦ ਤਾਂ ਇੱਧਰ ਹੀ ਲੱਗ ਗਏ ਨਾ ਪੂਰੀ ਤਰ੍ਹਾਂ, ਫਿਰ ਟਾਈਮ ਕਿੱਥੇ ਰਹਿ ਗਿਆ? ਹੁਣ ਇੱਥੇ ਦੱਸਣਾ ਕੀ ਚਾਹੁੰਦੇ ਹਾਂ ਅਸੀਂ ਕਿ ਜ਼ਿੰਦਗੀ ਵੀ ਇਸੇ ਤਰ੍ਹਾਂ ਹੈ ਕਿ ਅਗਰ ਤੁਹਾਡੇ ਜੀਵਨ 'ਚ ਕੋਈ ਪ੍ਰੋਬਲਮ ਆਵੇ ਤਾਂ ਉਹਨੂੰ ਸਮੱਸਿਆ ਨਾ ਸਮਝੋ, ਬਲਕਿ ਇਹ ਕਹੋ ਇਹ ਮੇਰਾ ਸ਼ੌਕ ਹੈ। ਕਰੋ ਮੇਰੇ ਸਾਹਮਣੇ ਕੋਈ ਇਦਾਂ ਦਾ ਸਵਾਲ ਪਾਓ ਕਿ ਮੈਂ ਉਹਦਾ ਹੱਲ ਕਰ ਸਕਾਂ। ਕਈਆਂ ਨੂੰ ਸ਼ੌਕ ਹੁੰਦਾ ਹੈ। ਇਸ ਲਈ ਸਵਾਮੀ ਵਿਵੇਕਾਨੰਦ ਜੀ ਨੇ ਕਿਹਾ, संघर्ष करना मेरे लिए समस्या नहीं, मेरा शौक है और जीतना मेरी ज़रूरत नहीं, मेरा जुनून है। ਇੱਕ ਬੰਦਾ ਕਹਿੰਦਾ ਮੈਨੂੰ ਇਹ ਜਿੱਤ ਦੀ ਜ਼ਰੂਰਤ ਹੈ। ਹੁਣ ਜਿੱਦਾਂ ਕੋਈ ਜਾਵੇ, ਫਰਜ਼ ਕਰੋ ਕਿ ਦੋ ਟੀਮਾਂ ਦਾ ਮੈਚ ਹੈ ਔਰ ਇੱਕ ਟੀਮ ਦਾ ਕੈਪਟਨ ਜਾਵੇ ਔਰ ਜਿਹੜੇ ਉਹ ਮੈਚ ਕਰਵਾ ਰਹੇ ਉਹ ਕਮੇਟੀ ਕੋਲ ਜਾਵੇ ਔਰ ਜਾ ਕੇ, ਮੈਂ ਜੀ ਮੈਚ ਜਿੱਤਣਾ ਚਾਹੁੰਦਾ ਹਾਂ, ਮੇਰੀ ਜ਼ਰੂਰਤ ਹੈ, ਜਿਤਾ ਦਿਓ ਮੈਨੂੰ, ਕੁਛ ਇਦਾਂ ਦਾ ਕਰ ਦਿਓ ਹੇਰਾ ਫੇਰੀ ਜਿਹੀ ਕਿ ਮੈਂ ਜਿੱਤ ਜਾਵਾਂ, ਮੇਰੀ ਜ਼ਰੂਰਤ ਹੈ। ਉਹ ਨਹੀਂ, ਇਹ ਜ਼ਰੂਰਤ ਨਹੀਂ ਹੈ ਸਾਡੀ, ਇਹ ਮੇਰਾ ਜਨੂਨ ਹੈ, ਮੈਂ ਖੇਲੂੰਗਾ, ਅੱਛਾ ਖੇਲੂੰਗਾ ਔਰ ਇੰਨਾ ਬੈਸਟ ਖੇਲੂੰਗਾ ਕਿ ਤੁਹਾਨੂੰ ਟਰੋਫੀ ਮੈਨੂੰ ਆਪ ਦੇਣੀ ਪਵੇ, ਮੰਗਾਂ ਕਿਉਂ ਮੈਂ? ਮਜ਼ਾ ਇਹਦੇ ਚ ਆਉਂਦਾ ਹੈ ਕਿ ਆਪਣੇ ਆਪ ਨੂੰ ਇੰਨਾ ਬੈਸਟ ਬਣਾਈਏ, ਆਪਣੇ ਆਪ ਨੂੰ ਇੰਨਾ ਅੱਛਾ ਬਣਾਈਏ ਕਿ ਪ੍ਰਮਾਤਮਾ ਆਪ ਖੁਸ਼ੀ ਨਾਲ ਦੇਵੇ ਕਿ ਲੈ ਬਈ ਤੂੰ ਇੰਨੀ ਮਿਹਨਤ ਕਰ ਰਿਹਾ ਹੈ, ਤੂੰ ਇਹਦਾ ਹੱਕਦਾਰ ਹੈ, ਇਹ ਕਾਮਯਾਬੀ ਤੈਨੂੰ ਮਿਲੇਗੀ, ਇਹ ਸਫਲਤਾ ਤੈਨੂੰ ਮਿਲੇਗੀ, ਇਹ ਮੰਜ਼ਿਲ ਤੈਨੂੰ ਮਿਲੇਗੀ, ਕਿਉਂਕਿ ਤੇਰਾ ਜਨੂਨ ਦੇਖ ਕੇ, ਤੇਰੀ ਮਿਹਨਤ ਦੇਖ ਕੇ, ਤੇਰਾ ਵਿਸ਼ਵਾਸ ਦੇਖ ਕੇ ਅੱਜ ਮੈਂ ਵੀ ਤਿਆਰ ਹਾਂ ਕਿ ਠੀਕ ਹੈ ਤੇਰੀ ਕਿਸਮਤ 'ਚ ਨਹੀਂ ਸੀ, ਪਰ ਤੇਰੀ ਮਿਹਨਤ, ਤੇਰਾ ਜਨੂਨ, ਤੇਰਾ ਵਿਸ਼ਵਾਸ ਐਸਾ ਹੈ ਕਿ ਮੈਨੂੰ ਵੀ ਲਿਖਣਾ ਪੈ ਗਿਆ, ਜਾ ਲੈ ਜਾ। ਇਹਨੂੰ ਕਹਿੰਦੇ ਆ ਪਿਆਰ, ਇਹਨੂੰ ਕਹਿੰਦੇ ਵਿਸ਼ਵਾਸ। ਇਸ ਕਰਕੇ ਜਿਹੜਾ ਮਿਹਨਤ ਹੀ ਕਰਦਾ ਰਹਿੰਦਾ ਹੈ, ਆ ਦੇ ਦਿਓ ਟਰੋਫੀ, ਮੈਡਲ ਮੈਨੂੰ ਦੇ ਦਿਓ, ਟਰੋਫੀ ਮੈਨੂੰ ਦੇ ਦਿਓ, ਤਾਂ ਫਿਰ ਮੰਗਿਆ ਤੇ ਮਿਲ ਵੀ ਗਿਆ ਤਾਂ ਮਜ਼ਾ ਨਹੀਂ ਆਉਂਦਾ। ਮਜ਼ਾ ਤੇ ਇਹ ਆਉਂਦਾ ਕਿ ਆਪਣੀ ਮਿਹਨਤ ਨਾਲ ਉਹ ਮੰਜ਼ਿਲ ਨੂੰ ਹਾਸਲ ਕਰਕੇ ਦਿਖਾਈਏ, ਆਪਣੀ ਮਿਹਨਤ ਨਾਲ ਉੱਥੇ ਪਹੁੰਚ ਕੇ ਦਿਖਾਈਏ। ਇਸ ਕਰਕੇ ਤੁਸੀਂ ਵੀ ਆਪਣੇ ਜੀਵਨ 'ਚ ਇੱਕ ਗੱਲ ਅੱਛੀ ਤਰ੍ਹਾਂ ਸਮਝ ਲੈਣੀ, ਜਿੱਦਾਂ ਸਵਾਮੀ ਵਿਵੇਕਾਨੰਦ ਜੀ ਕਹਿੰਦੇ ਨਾ ਕਿ ਜਦੋਂ ਮੈਂ ਆਪਣੇ ਅੰਦਰਲੀ ਸ਼ਕਤੀ ਨਾਲ ਜੁੜਿਆ, ਵਿਸ਼ਵਾਸ ਕੀਤਾ, ਤਾਂ ਫਿਰ ਕੋਈ ਵੀ ਸਮੱਸਿਆ ਮੇਰੇ ਲਈ ਮੁਸੀਬਤ ਨਹੀਂ ਬਣੀ। ਫਿਰ ਕੋਈ ਵੀ ਪ੍ਰੋਬਲਮ, ਕੋਈ ਵੀ ਰਸਤੇ 'ਚ ਮੁਸ਼ਕਿਲ ਆਈ, ਉਹ ਮੈਨੂੰ ਸਮੱਸਿਆ ਲੱਗੀ ਨਹੀਂ, ਉਹ ਮੈਨੂੰ ਮੁਸੀਬਤ ਲੱਗੀ ਨਹੀਂ, ਬਲਕਿ ਸੀ ਕਿ ਇਹ ਮੇਰਾ ਸ਼ੌਕ ਹੈ, ਆਈ ਹੈ ਤਾਂ ਆ ਜਾ, ਮੈਨੂੰ ਪਤਾ ਤੇਰੇ ਚੋਂ ਪਰ ਲੰਘਣਾ ਕਿੱਦਾਂ ਹੈ, ਮੈਨੂੰ ਪਤਾ ਇਹਨੂੰ ਪਾਰ ਕਿੱਦਾਂ ਕਰਨਾ ਹੈ। ਕਿਉਂਕਿ ਅੰਦਰਲੀ ਸ਼ਕਤੀ ਤੇ ਵਿਸ਼ਵਾਸ ਹੈ ਕਿ ਮੇਰੇ ਅੰਦਰ ਕੋਈ ਛੋਟੀ ਮੋਟੀ ਚੀਜ਼ ਨਹੀਂ ਬੈਠੀ, ਮੇਰੇ ਅੰਦਰ ਬਹੁਤ ਬੜੀ ਸ਼ਕਤੀ ਕੰਮ ਕਰ ਰਹੀ ਹੈ। ਫਿਰ ਕਹਾਂਗੇ ਜਿਸ ਨੇ ਸਾਨੂੰ ਪੈਦਾ ਕੀਤਾ, ਉਹ ਪੈਦਾ ਕਰਕੇ ਹਰ ਕਦਮ ਤੇ ਸਾਡੇ ਨਾਲ ਹੈ, ਸਾਡੇ ਅੰਦਰ ਹੈ, ਸਾਡੀ ਹਿਫਾਜ਼ਤ ਵੀ ਕਰਦਾ ਹੈ ਔਰ ਸਾਨੂੰ ਕਾਮਯਾਬੀ ਵੀ ਦਿੰਦਾ ਹੈ। ਪਰ ਭੁੱਲ ਕੀ ਹੁੰਦੀ ਹੈ ਇਨਸਾਨ ਤੋਂ? ਭੁੱਲ ਇਹੀ ਹੁੰਦੀ ਹੈ ਕਿ ਇਨਸਾਨ ਉਹ ਸ਼ਕਤੀ ਤੇ ਵਿਸ਼ਵਾਸ ਕਰਨ ਦੀ ਬਜਾਏ ਮੁਸੀਬਤਾਂ ਨੂੰ ਦੇਖ ਕੇ ਡਰਦਾ ਰਹਿੰਦਾ ਹੈ।
ਸਮਝਦੇ ਹੋ ਕਿ ਨਹੀਂ? ਹੁਣ ਸਮਝ ਲਓ, ਤੁਸੀਂ ਆਪ ਥੋੜ੍ਹਾ ਜਿਹਾ ਸੋਚਣਾ ਕਿ ਇੱਕ ਇੱਕ ਬੱਚਾ ਹੈ, ਫਰਜ਼ ਕਰੋ ਇੱਕ ਨੌਜਵਾਨ ਅਠਾਰਾਂ ਉੱਨੀ ਸਾਲ ਦਾ, ਉਹਦੇ ਮੂਹਰੇ ਸਕੂਲ ਦੇ ਵਿੱਚ ਇੱਕ ਸਵਾਲ ਆ ਗਿਆ, ਕੁਐਸਚਨ ਆ ਗਿਆ, ਕੁਐਸਚਨ ਔਖਾ ਹੈ, ਤਾਂ ਹੁਣ ਕੁਐਸਚਨ ਦੇਖ ਕੇ ਡਰ ਜਾਵੇ, ਉਹ ਡਰ ਕੇ ਬੁਖਾਰ ਚੜਾ ਲਵੇ ਕਿ ਕੁਐਸਚਨ ਬੜਾ ਔਖਾ ਹੈ, ਕੁਐਸਚਨ ਬੜਾ ਪ੍ਰੋਬਲਮ ਬੜਾ ਹੈ। ਹੁਣ ਡਰ ਜਾਵੇ, ਚਿੰਤਾ ਕਰੇ, ਮੰਮੀ ਮੈਂ ਨਹੀਂ ਸਕੂਲ ਜਾਣਾ, ਮਾਸਟਰ ਨੇ ਅੱਜ ਕੁਐਸਚਨ ਇਦਾਂ ਪੁੱਛ ਲਿਆ, ਕੱਲ੍ਹ ਨੂੰ ਜਵਾਬ ਮੈਂ ਕਿੱਦਾਂ ਦਊਂਗਾ? ਹੁਣ ਇਹ ਬੱਚਾ ਕਦੀ ਜ਼ਿੰਦਗੀ 'ਚ ਬੜੀਆਂ ਬੜੀਆਂ ਮੰਜ਼ਿਲਾਂ ਤੱਕ ਨਹੀਂ ਪਹੁੰਚ ਸਕਦਾ। ਕਿਉਂ? ਕਿਉਂਕਿ ਜਿਹੜਾ ਇੱਕ ਸਵਾਲ ਤੋਂ ਹੀ ਡਰ ਗਿਆ ਜੋ ਕਿ ਕਿਤਾਬ ਵਿੱਚ ਹੈ, ਜਿਹੜਾ ਇੱਕ ਸਵਾਲ ਤੋਂ ਹੀ ਡਰ ਗਿਆ ਜੋ ਕਿ ਬੋਰਡ ਤੇ ਲਿਖਿਆ ਹੋਇਆ ਹੈ, ਉਹਨੇ ਜੀਵਨ ਚ ਆਉਣ ਵਾਲੀਆਂ ਸਮੱਸਿਆਵਾਂ ਦਾ ਸਾਹਮਣਾ ਕੀ ਕਰਨਾ ਹੈ? ਉਹ ਕਦੀ ਕਾਮਯਾਬ ਨਹੀਂ ਹੋ ਸਕਦਾ। ਪਰ ਦੂਜਾ ਬੱਚਾ ਹੈ, ਉਹਦੇ ਸਾਹਮਣੇ ਵੀ ਉਹੀ ਸਵਾਲ ਹੈ, ਉਹ ਕਹਿੰਦਾ ਸਵਾਲ ਮੁਸ਼ਕਿਲ ਹੈ ਪਰ ਮੈਂ ਡਰਨਾ ਨਹੀਂ ਹੈ, ਮੇਰੇ ਕੋਲ ਪੂਰੀ ਰਾਤ ਪਈ ਹੋਈ ਹੈ, ਮੇਰੇ ਕੋਲ ਪੂਰੀ ਰਾਤ ਪਈ ਹੋਈ ਹੈ, ਪੂਰੀ ਰਾਤ ਲਾ ਕੇ ਮਿਹਨਤ ਕਰਕੇ ਸਵਾਲ ਦਾ ਹੱਲ ਕਰਨਾ ਹੈ, ਕਿਉਂਕਿ ਜੇ ਇਹ ਸਵਾਲ ਹੈ ਤਾਂ ਇਹਦਾ ਜਵਾਬ ਵੀ ਕਿਤੇ ਨਾ ਕਿਤੇ ਹੋਏਗਾ, ਔਰ ਜਿਹੜੀ ਚੀਜ਼ ਦਾ ਜਵਾਬ ਹੈ ਤਾਂ ਹੁਣ ਮੈਂ ਮਿਹਨਤ ਨਾਲ ਉਹ ਜਵਾਬ ਤੱਕ ਪਹੁੰਚਣਾ ਹੈ, ਔਰ ਜਦੋਂ ਜਵਾਬ ਮਿਲ ਗਿਆ ਤਾਂ ਔਖੇ ਤੋਂ ਔਖਾ ਸਵਾਲ ਵੀ ਹੱਲ ਹੋ ਜਾਏਗਾ। ਹੁਣ ਐਸਾ ਬੱਚਾ ਮਿਹਨਤ ਕਰਦਾ ਹੈ, ਜਵਾਬ ਲੱਭਦਾ ਹੈ, ਤਾਂ ਜਵਾਬ ਮਿਲਦਾ ਹੈ ਕਿ ਨਹੀਂ? ਫਿਰ ਸਮਝ ਲਓ ਜ਼ਰਾ ਸਾਰੇ। ਹੁਣ ਅਸੀਂ ਵੀ ਕੀ ਕਹਿਣਾ ਚਾਹੁੰਦੇ ਤੁਹਾਨੂੰ ਕਿ ਤੁਹਾਡੀ ਜੀਵਨ 'ਚ ਵੀ ਅਗਰ ਕੋਈ ਇਦਾਂ ਦਾ ਸਵਾਲ ਕੋਈ ਦੁਨੀਆ ਤੁਹਾਡੇ ਸਾਹਮਣੇ ਰੱਖਦੀ ਹੈ ਜਾਂ ਕੁਦਰਤ ਤੁਹਾਡੇ ਸਾਹਮਣੇ ਰੱਖਦੀ ਹੈ, ਤਾਂ ਯਾਦ ਰੱਖੋ ਜੇ ਕੁਦਰਤ ਨੇ ਜਾਂ ਸੰਸਾਰ ਨੇ ਕੋਈ ਮੁਸ਼ਕਿਲ ਰੂਪੀ ਸਵਾਲ ਤੁਹਾਡੇ ਮੂਹਰੇ ਰੱਖਿਆ ਹੈ ਤੇ ਇਹਦਾ ਜਵਾਬ ਵੀ ਹੈ। ਇਹ ਤੋਂ ਮੈਂ ਡਰਨਾ ਨਹੀਂ ਹੈ, ਇਹ ਤੋਂ ਮੈਂ ਘਬਰਾਣਾ ਨਹੀਂ ਹੈ, ਕਿਉਂਕਿ ਦੁਨੀਆ ਤੇ ਐਸੀ ਕੋਈ ਮੁਸ਼ਕਿਲ ਹੋ ਹੀ ਨਹੀਂ ਸਕਦੀ ਜਿਹਦਾ ਐਸਾ ਕੋਈ ਸਵਾਲ ਹੋ ਹੀ ਨਹੀਂ ਸਕਦਾ ਜਿਹਦਾ ਜਵਾਬ ਨਾ ਹੋਵੇ। ਇਹਦਾ ਜਵਾਬ ਹੈ ਔਰ ਮੈਨੂੰ ਇਹਦਾ ਹੱਲ ਜ਼ਰੂਰ ਮਿਲੇਗਾ। ਬਸ ਸਹੀ ਜਗ੍ਹਾ ਤੱਕ ਪਹੁੰਚਣਾ ਪੈਣਾ ਹੈ, ਸਹੀ ਜਗ੍ਹਾ। ਸਮਝਦੇ ਹੋ ਕਿ ਨਹੀਂ? ਔਰ ਫਿਕਰ ਨਾ ਕਰੋ, ਜੇ ਤੁਹਾਡੇ ਜੀਵਨ 'ਚ ਕੋਈ ਮੁਸ਼ਕਿਲ ਸਵਾਲ ਹੈ ਨਾ, ਜੇ ਤੁਹਾਡੇ ਜੀਵਨ 'ਚ ਕੋਈ ਮੁਸ਼ਕਿਲਾਂ ਹੈ, ਤਾਂ ਤੁਹਾਨੂੰ ਸਹੀ ਜਗ੍ਹਾ ਦੀ ਤਲਾਸ਼ ਕਰਨ ਦੀ ਲੋੜ ਨਹੀਂ, ਕਿਉਂਕਿ ਜਿੱਥੇ ਤੁਸੀਂ ਬੈਠੇ ਹੋ ਇਹ ਤੋਂ ਸਹੀ ਜਗ੍ਹਾ ਹੋਣੀ ਕੋਈ ਨਹੀਂ ਹੈ। ਪਹੁੰਚ ਗਏ ਹੋ ਸਹੀ ਜਗ੍ਹਾ ਤੁਸੀਂ। ਇੱਥੇ ਤੁਹਾਨੂੰ ਹਰ ਸਵਾਲ ਦਾ ਜਵਾਬ ਵੀ ਮਿਲੇਗਾ, ਹਰ ਮੁਸ਼ਕਿਲ ਦਾ ਹੱਲ ਵੀ ਮਿਲੇਗਾ। ਬਸ ਗੱਲ ਤਾਂ ਪਿਆਰ ਦੀ ਹੈ, ਗੱਲ ਤਾਂ ਵਿਸ਼ਵਾਸ ਦੀ ਹੈ, ਇਸ ਲਈ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਸੋ ਇਹੀ ਕਵਾਂਗੇ ਕਿ ਤੁਸੀਂ ਵੀ ਆਪਣੇ ਅੰਦਰ ਬੈਠੇ ਹੋਏ ਉਸ ਮਾਲਿਕ ਤੇ ਵਿਸ਼ਵਾਸ ਰੱਖੋ, ਔਰ ਜੇ ਜੀਵਨ 'ਚ ਸਮੱਸਿਆ ਆਵੇ ਨਾ, ਤਾਂ ਜਦੋਂ ਤੁਸੀਂ ਵੀ ਕਹੋ ਉਹ ਕਿਹੜੀ ਸਮੱਸਿਆ, ਇਹਦਾ ਸਾਹਮਣਾ ਕਰਨਾ ਮੇਰਾ ਸ਼ੌਕ ਹੈ, ਆਣ ਦੇ, ਦੇਖ ਲਵਾਂਗੇ। ਸਮਝਦੇ ਹੋ ਕਿ ਨਹੀਂ? ਜਾਂ ਇਹਨੂੰ ਇਦਾਂ ਸਮਝ ਲਓ ਕਿ ਕੱਲ੍ਹ ਨੂੰ ਕਿਸੇ ਟੀਮ ਦਾ ਮੈਚ ਹੈ, ਕਿਉਂਕਿ ਪਿੰਡਾਂ 'ਚ ਟੀਮਾਂ ਬਣੀਆਂ ਹੁੰਦੀਆਂ ਹੈ। ਹੁਣ ਕੋਈ ਕਹਿੰਦਾ ਵੀ ਕੱਲ੍ਹ ਨੂੰ ਮੈਚ ਆ, ਉਹ ਇੱਕ ਬੱਚਾ ਬੁਖਾਰ ਹੀ, ਅੱਛਾ ਕੱਲ੍ਹ ਨੂੰ ਮੈਚ ਆ, ਉਹ ਕੱਲ੍ਹ ਨੂੰ ਮੈਚ ਆ, ਮੈਨੂੰ ਤਾਂ ਟੈਨਸ਼ਨ ਹੋ ਗਈ, ਕਿੱਦਾਂ ਖੇਲਾਂਗੇ, ਕਿੱਦਾਂ ਜਿੱਤਾਂਗੇ। ਉਹ ਵਿਚਾਰਾ ਸੋਚ ਸੋਚ ਕੇ ਦੁਖੀ ਹੋਈ ਜਾਂਦਾ। ਤਾਂ ਦੂਜਾ ਕਹਿੰਦਾ ਕੋਈ ਗੱਲ ਨਹੀਂ, ਮੈਚ ਆ, ਫਿਰ ਤਾਂ ਪੂਰਾ ਪੂਰਾ ਮਜ਼ਾ ਲਵਾਂਗੇ, ਹਾਰ ਜਿੱਤ ਬਾਅਦ ਚੋਂ ਦੇਖੀ ਜਾਏਗੀ, ਮੈਚ ਖੇਲ ਕੇ ਪੂਰਾ ਆਨੰਦ ਲਵਾਂਗੇ, ਕਿਉਂਕਿ ਮੇਰਾ ਸ਼ੌਕ ਹੈ ਖੇਲਣਾ, ਮੇਰੀ ਖੁਸ਼ੀ ਹੈ ਖੇਲਣਾ, ਤਾਂ ਮੈਂ ਖੁਸ਼ੀ ਨਾਲ ਖੇਲੂੰਗਾ, ਬੈਸਟ ਖੇਲੂੰਗਾ। ਔਰ ਜਿਹੜਾ ਖੁਸ਼ੀ ਨਾਲ ਖੇਲੇਗਾ, ਬੈਸਟ ਖੇਲੇਗਾ, ਜਿੱਤ ਵੀ ਉਹਦੀ ਕਿਉਂਕਿ ਡਰ ਕੇ ਖੇਲਾਂਗੇ ਤਾਂ ਫੇਰ ਕੀ ਹੋਣਾ ਹੈ? ਜਿੱਦਾਂ ਸਿਕੰਦਰ ਦੀ ਗੱਲ ਦੱਸੀ ਸੀ ਨਾ, ਇੱਥੇ ਵੀ ਦੱਸਣਾ ਚਾਹਾਂਗੇ ਕਿ ਸਿਕੰਦਰ ਜੋ ਮਹਾਨ ਸਮਰਾਟ ਸੀ, ਜਿਸ ਨੇ ਪੂਰੀ ਦੁਨੀਆ ਨੂੰ ਜਿੱਤਿਆ, ਕਿਸੇ ਨੇ ਪੁੱਛਿਆ ਕਿ ਮਹਾਰਾਜ, ਤੁਹਾਡੀ ਜਿੱਤ ਦਾ ਰਾਜ ਕੀ ਹੈ? ਤੁਸੀਂ ਹਰ ਜੰਗ ਜਿੱਤੀ ਹੈ, ਜਿੱਤ ਦਾ ਰਾਜ ਕੀ ਹੈ? ਤਾਂ ਸਿਕੰਦਰ ਕਹਿੰਦਾ ਕਿ ਜਦ ਵੀ ਮੈਂ ਕੋਈ ਜੰਗ ਲੜਦਾ ਹਾਂ ਤਾਂ ਮੈਂ ਜਿੱਤ ਦੇ ਵਿਸ਼ਵਾਸ ਨਾਲ ਲੜਦਾ, ਮੈਂ ਆਪਣੇ ਨਾਲ ਇਹ ਵਿਸ਼ਵਾਸ ਲੈ ਕੇ ਉਸ ਜੰਗ 'ਚ ਜਾਂਦਾ ਹੈ ਕਿ ਜਿੱਤ ਮੇਰੀ ਹੋਣੀ ਹੈ ਔਰ ਮੇਰੀ ਜਿੱਤ ਹੋ ਜਾਂਦੀ ਹੈ। ਕਿਉਂਕਿ ਸਿਕੰਦਰ ਆਪਣੇ ਗੁਰੂ ਤੇ ਬਹੁਤ ਵਿਸ਼ਵਾਸ ਕਰਦਾ ਸੀ। ਉਹਨਾਂ ਦੇ ਗੁਰੂ ਸੀ ਅਰਸਤੂ, ਔਰ ਅਰਸਤੂ ਇੱਕ ਗੱਲ ਹਮੇਸ਼ਾ ਕਹਿੰਦੇ ਸੀ ਕਿ ਸਿਕੰਦਰ, ਜੰਗ ਤੇ ਜਾਣ ਤੋਂ ਪਹਿਲਾਂ ਇਹ ਯਾਦ ਰੱਖਣਾ ਕਿ ਤੈਨੂੰ ਵਿਜੇ ਦੇਣ ਵਾਲਾ ਉਹ ਈਸ਼ਵਰ ਤੇਰੇ ਨਾਲ ਹੈ। ਉਹ ਕਹਿੰਦਾ, ਮੈਂ ਇਸ ਵਿਸ਼ਵਾਸ ਨਾਲ ਜਾਂਦਾ ਸੀ ਮੇਰੀ ਜਿੱਤ ਜ਼ਰੂਰ ਹੋਏਗੀ, ਕਿਉਂਕਿ ਮੈਨੂੰ ਜਿਤਾਉਣ ਵਾਲਾ ਮੇਰਾ ਈਸ਼ਵਰ ਮੇਰੇ ਨਾਲ ਹੈ। ਹੁਣ ਜਰਾ ਗੌਰ ਕਰਨਾ, ਫਿਰ ਦੂਜੀ ਲਾਈਨ ਸਿਕੰਦਰ ਕੀ ਕਹਿੰਦਾ ਸੀ ਕਿ ਜਿਹੜਾ ਡਰ ਨੂੰ ਨਾਲ ਲੈ ਕੇ ਜੰਗ 'ਚ ਜਾਏਗਾ ਨਾ, ਉਹਦੀ ਜਿੱਤ ਕਦੀ ਹੋ ਹੀ ਨਹੀਂ ਸਕਦੀ, ਕਿਉਂਕਿ ਡਰਿਆ ਹੋਇਆ ਇਨਸਾਨ ਮੈਦਾਨ ਤੋਂ ਮੈਦਾਨ ਵਿੱਚ ਜਾਣ ਤੋਂ ਪਹਿਲਾਂ ਹੀ ਹਾਰਿਆ ਹੁੰਦਾ ਹੈ। ਸਮਝਦੇ ਹੋ ਕਿ ਨਹੀਂ? ਇਸ ਕਰਕੇ ਜੇ ਹਾਰਨਾ ਆ ਤਾਂ ਡਰ ਨੂੰ ਅੰਦਰ ਰੱਖੋ, ਤਾਂ ਜੇ ਜਿੱਤਣਾ ਹੈ ਤਾਂ ਅੱਜ ਤੋਂ ਡਰ ਨੂੰ ਛੱਡ ਕੇ ਵਿਸ਼ਵਾਸ ਨੂੰ ਅੰਦਰ ਰੱਖੋ। ਔਰ ਇਹ ਮੁਕਾਬਲਾ ਚਾਹੇ ਆਪਣੀਆਂ ਬਿਮਾਰੀਆਂ ਨਾਲ ਕਰਨਾ ਹੈ, ਚਾਹੇ ਆਪਣੀਆਂ ਮੁਸ਼ਕਿਲਾਂ ਨਾਲ ਕਰਨਾ ਹੈ, ਚਾਹੇ ਦੁੱਖ ਤਕਲੀਫਾਂ ਨਾਲ ਕਰਨਾ ਹੈ, ਚਾਹੇ ਆਪਣੇ ਜੀਵਨ 'ਚ ਕੋਈ ਵੀ ਕਮੀ ਹੈ ਉਹਦੇ ਨਾਲ ਕਰਨਾ ਹੈ, ਇੱਕ ਵਿਸ਼ਵਾਸ ਨਾਲ ਕਿ ਮੇਰੀ ਇਸ ਜੰਗ ਵਿੱਚ ਜਿੱਤ ਜ਼ਰੂਰ ਹੋਏਗੀ, ਕਿਉਂਕਿ ਮੈਨੂੰ ਜਿਤਾਉਣ ਵਾਲਾ ਮੇਰਾ ਮਾਲਿਕ ਮੇਰੇ ਔਰ ਮੈਨੂੰ ਆਪਣੇ ਮਾਲਿਕ ਤੇ ਪੂਰਾ, ਬਸ ਇਸ ਵਿਸ਼ਵਾਸ ਨਾਲ ਬੰਦੇ ਨੂੰ ਜਿੱਤ ਮਿਲਦੀ ਹੈ।